ਜਿਹਨੂੰ ਆਮ ਤੌਰ ਲੋਕ ਛੋਟਾ ਮੋਦੀ ਕਹਿੰਦੇ ਨੇ, ਮੇਰਾ ਇਹ ਮੰਨਣਾ ਹੈ ਕਿ ਛੋਟਾ ਨਹੀਂ, ਇਹ ਵੱਡਾ ਮੋਦੀ ਹੈ। ਇੱਕੋ ਗੱਲ ਹੈ ਕਿ ਇਹਨੂੰ ਅਜੇ ਮੌਕਾ ਨਹੀਂ ਮਿਲਿਆ, ਇਹਦੇ ਕੋਲ ਏਰੀਆ ਛੋਟਾ। ਸੀਐਮ ਪੰਜਾਬ ਦੇ ਕੋਲ ਅੱਠ ਵੱਡੀਆਂ ਲੈਂਡ ਕਰੂਜ਼ਰ ਗੱਡੀਆਂ ਨੇ, ਢਾਈ ਕਰੋੜ ਦੀ ਇੱਕ ਗੱਡੀ, ਉਹਦੇ ਚੋਂ ਦੋ ਗੱਡੀਆਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਘੱਲੀ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਕਿਸੇ ਸਿਆਸੀ ਆਦਮੀ ਨੂੰ ਜੇ ਸਿਕਿਉਰਿਟੀ ਚਾਹੀਦੀ, ਤੁਹਾਨੂੰ ਇੰਨਾ ਡਰ ਲੱਗਦਾ, ਫਿਰ ਸਿਆਸਤ ਨਾ ਕਰੋ, ਕੋਈ ਪੋਲਟਰੀ ਫਾਰਮ। ਜਾਂਦਾ ਸੀ ਕਿ ਜਿਹੜੀ ਇੱਥੇ ਪਾਰਟੀ ਦੀ, ਜਿਸ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਪੰਜਾਬ ਦੇ ਵਿੱਚ, ਇਹਨਾਂ ਦਾ ਜਿਹੜਾ ਸੁਪਰੀਮੋ ਹੈ ਤੇ ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਇਹਨਾਂ ਦੋਨਾਂ ਬਾਰੇ ਅਸੀਂ ਚੰਗੀ ਤਰ੍ਹਾਂ ਤੁਹਾਨੂੰ ਚਾਨਣਾ ਮੈਂ ਕਰਨਾ ਚਾਹਾਂਗਾ। ਜਿਹਨੂੰ ਆਮ ਤੌਰ ਲੋਕ ਛੋਟਾ ਮੋਦੀ ਕਹਿੰਦੇ ਨੇ, ਮੇਰਾ ਇਹ ਮੰਨਣਾ ਹੈ ਕਿ ਛੋਟਾ ਨਹੀਂ, ਇਹ ਵੱਡਾ ਮੋਦੀ ਹੈ। ਇੱਕੋ ਗੱਲ ਹੈ ਕਿ ਇਹਨੂੰ ਅਜੇ ਮੌਕਾ ਨਹੀਂ ਮਿਲਿਆ, ਇਹਦੇ ਕੋਲ ਏਰੀਆ ਛੋਟਾ ਹੈ। ਜੇ ਇਹਦੇ ਕੋਲ ਵੀ ਏਰੀਆ ਮੋਦੀ ਜਿੰਨਾ ਹੁੰਦਾ ਤੇ ਮੋਦੀ ਨੂੰ ਵੀ ਭੁਲਾ ਦੇਣਾ। ਦਿੱਲੀ ਦੀ ਇੱਕ ਰਿਪੋਰਟ ਪਿਛਲੇ ਦਿਨੀ ਜਿਹੜੀ ਸਾਰੇ ਦੇਸ਼ ਦੇ ਵਿੱਚ ਚਰਚਾ ਬਣੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਟਰੋ ਵਾਲਾ ਸੀਐਮ ਜਿਹੜਾ, ਇਹਦੇ ਕੋਲ ਦਿੱਲੀ ਦੀਆਂ ਗੱਡੀਆਂ ਤੇ ਹੈ ਹੀ ਹੈ ਨੇ। ਗਵਰਨਮੈਂਟ ਆਫ ਪੰਜਾਬ ਨੇ, ਜਿਹੜੀ ਗੱਲ ਬਹੁਤ ਸਾਰੇ ਆਪਣੇ ਜਰਨਲਿਸਟ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਨਹੀਂ ਪਤਾ, ਸੀਐਮ ਪੰਜਾਬ ਦੇ ਕੋਲ ਅੱਠ ਵੱਡੀਆਂ ਲੈਂਡ ਕਰੂਜ਼ਰ ਗੱਡੀਆਂ ਨੇ, ਢਾਈ ਕਰੋੜ ਦੀ ਇੱਕ ਗੱਡੀ, ਉਹਦੇ ਚੋਂ ਦੋ ਗੱਡੀਆਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਘੱਲੀਆਂ ਨੇ। ਇਹ ਇਕੱਲਾ ਚੀਫ ਮਿਨਿਸਟਰ ਹੈ ਸਾਰੇ ਦੇਸ਼ ਦੇ ਵਿੱਚ ਜਿਹਨੂੰ ਡਿਊਲ ਸਿਕਿਉਰਿਟੀ ਮਿਲੀ। ਚੀਫ ਮਿਨਿਸਟਰ ਹੋਣ ਦੀ ਹਸੀਅਤ ਦੇ ਵਿੱਚ, ਦਿੱਲੀ ਦਾ ਚੀਫ ਮਿਨਿਸਟਰ ਹੋਣ ਦੀ ਹਸੀਅਤ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਇੱਕ ਯੂਨੀਅਨ ਹੋਮ ਮਿਨਿਸਟਰੀ ਨੇ ਜ਼ੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕੀਤੀ। ਉਹ ਸਾਰੇ ਸੀਐਮਜ਼ ਨੂੰ ਕੀਤੀਆਂ ਜਾਂਦੀਆਂ। ਜਿਹੜੇ ਸੂਬਿਆਂ ਵਿੱਚ ਬਣਦੇ ਨੇ, ਉਹਨਾਂ ਦੇ ਸੂਬੇ ਦੀ ਪੁਲਿਸ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ ਜ਼ੈਡ ਪਲੱਸ। ਇਹ ਕਿਉਂਕਿ ਫੁੱਲ ਫਲੈਜ ਸਟੇਟ ਨਾ ਹੋਣ ਕਾਰਨ ਐਂਡ ਇਹ ਪੁਲਿਸ ਫੋਰਸਸ ਇਹਨਾਂ ਦੇ ਥੱਲੇ ਨਾ ਹੋਣ ਕਾਰਨ ਉਹ ਸਿੱਧੇ ਤੌਰ ਯੂਨੀਅਨ ਹੋਮ ਮਿਨਿਸਟਰੀ ਦੇ ਥੱਲੇ ਨੇ। ਇਸ ਗੱਲ ਕਾਰਨ ਇੱਕ ਸਿਕਿਉਰਿਟੀ ਜ਼ੈਡ ਪਲੱਸ ਇਹਨਾਂ ਨੂੰ ਪ੍ਰੋਵਾਈਡ ਯੂਨੀਅਨ ਗਵਰਨਮੈਂਟ ਨੇ ਦਿੱਤੀ। ਜਿੱਦਣ ਦੀ ਸਾਡੀ ਗਵਰਨਮੈਂਟ ਆਈ ਹੈ, ਇਹਨਾਂ ਨੇ ਦੋ ਲੈਂਡ ਕਰੂਜ਼ਰ ਜ਼ੈਡ ਪਲੱਸ ਪੰਜਾਬ ਵੱਲੋਂ, ਅੱਸੀ ਪੰਜਾਬ ਦੇ ਕਮਾਂਡੋਜ਼, ਅੱਸੀ ਪੰਜਾਬ ਦੇ ਕਮਾਂਡੋਜ਼, ਬਲੈਕ ਕਮਾਂਡੋਜ਼ ਜਿਹੜੇ, ਉਹ ਸਾਰੇ ਪੱਕੇ ਤੌਰ ਤਾਇਨਾਤ ਕੀਤੇ ਗਏ ਨੇ ਕਪੂਰਥਲਾ ਹਾਊਸ ਦੇ ਵਿੱਚ।
ਪੰਜਾਹ ਆਦਮੀ ਜਿਹੜਾ ਦਿੱਲੀ ਦੇ ਸੁਪਰੀਮੋ ਨੇ, ਉਹਨਾਂ ਦਾ ਜਿਹੜਾ ਜੂਨੀਅਰ ਜੂਨੀਅਰ ਸੁਪਰੀਮੋ ਹੈ ਰਾਘਵ ਚੱਡਾ, ਪੰਜਾਹ ਉਹਨੂੰ ਦਿੱਤੇ ਗਏ। ਇੱਕ ਲੈਂਡ ਕਰੂਜ਼ਰ ਗੱਡੀ ਉਸ ਨੂੰ ਮੁਹੱਈਆ ਕਰਕੇ ਦਿੱਤੀ ਗਈ, ਢਾਈ ਕਰੋੜ ਦੀ ਉਹ ਹੈ। ਪੰਜਾਹ ਨੰਬਰ ਕੋਠੀ ਸਵਾ ਏਕੜ ਦੇ ਵਿੱਚ ਚੰਡੀਗੜ੍ਹ ਵਿੱਚ ਪ੍ਰੋਵਾਈਡ ਕਰਕੇ ਦਿੱਤੀ ਹੈ। ਪੰਜਾਹ ਬਲੈਕ ਕਮਾਂਡੋਜ਼ ਰਾਘਵ ਚੱਡੇ ਨੂੰ ਦਿੱਤੇ ਗਏ ਨੇ। ਚਾਰ ਗੱਡੀਆਂ ਭਗਵੰਤ ਮਾਨ ਕੋਲ ਆਪਣੀਆਂ ਨੇ ਲੈਂਡ ਕਰੂਜ਼ਰਸ, ਇੱਕ ਉਹਨਾਂ ਨੇ ਆਪਣੇ ਵਾਈਫ ਨੂੰ ਪ੍ਰੋਵਾਈਡ ਕੀਤੀ। ਤਕਰੀਬਨ ਨੌਂ ਸੌ ਆਦਮੀ ਨੌਂ ਸੌ ਆਦਮੀ ਪੁਲਿਸ ਪ੍ਰੋਟੈਕਸ਼ਨ ਕੱਲੀ ਭਗਵੰਤ ਸਿੰਘ ਭਗਵੰਤ ਮਾਨ ਕੱਲੇ ਕੋਲ ਨੌਂ ਸੌ ਆਦਮੀ, ਪੰਜਾਹ ਆਦਮੀ ਉਹਨਾਂ ਦੀ ਵਾਈਫ ਕੋਲ ਨੇ, ਤੀਹ ਆਦਮੀ ਉਹਨਾਂ ਦੇ ਮਦਰ ਕੋਲ ਨੇ, ਤੀਹ ਪੁਲਿਸ ਮੁਲਾਜ਼ਮ ਉਹਨਾਂ ਦੀ ਛੋਟੀ ਸਿਸਟਰ ਕੋਲ ਨੇ। ਕੋ ਤਕਰੀਬਨ ਗਿਆਰਾਂ ਸੌ ਆਦਮੀ ਤੇ ਨਿਰੇ ਪਰਿਵਾਰ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ। ਇਹ ਉਹੀ ਭਗਵੰਤ ਮਾਨ ਹੈ ਜਿਹੜਾ ਕਹਿੰਦਾ ਸੀ ਕਿਸੇ ਸਿਆਸੀ ਆਦਮੀ ਨੂੰ ਜੇ ਸਿਕਿਉਰਿਟੀ ਚਾਹੀਦੀ, ਤੁਹਾਨੂੰ ਇੰਨਾ ਡਰ ਲੱਗਦਾ, ਫਿਰ ਸਿਆਸਤ ਨਾ ਕਰੋ, ਕੋਈ ਪੋਲਟਰੀ ਫਾਰਮ ਖੋਲ ਲਿਓ।